ਮੈਂ ਤੁਹਾਨੂੰ ਸਾਰਿਆਂ ਨੂੰ ਜਿੱਦਾਂ ਪਤਾ ਹੈ ਕਿ ਕੱਲ ਜ਼ਿਲ੍ਹਾ ਗੁਰਦਾਸਪੁਰ ਅਤੇ ਜ਼ਿਲ੍ਹਾ ਬਟਾਲਾ ਦੇ ਵਿੱਚੇ ਦੋ ਆ ਫਾਇਰ ਆਮ ਦੀ ਜਿਹੜੀ ਵਾਪਦਾਤ ਜਿਹੜੀ ਅੰਜਾਮ ਦਿੱਤੀ ਗਈ ਸੀ। ਉਸੇ ਸੰਦਰਭ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਕੱਲ ਇਵਨਿੰਗ ਸਵੇਰ 9:00 ਦੇ ਅਰਾਊਂਡ ਜਿਹੜਾ ਹੈਗਾ ਬਟਾਲਾ ਬੰਗਰ ਜਿਹੜਾ ਪੀਐਸ ਕਲਾਨੌਰ ਹੈ ਉਥੇ ਇੱਕ ਮੈਡੀਕਲ ਸ਼ਾਪ ਤੇ ਜਿਹੜਾ ਹੈਗਾ ਫਾਇਰ ਹੋਇਆ ਸੀ। ਐਂਡ ਉਸ ਤੋਂ ਬਾਅਦ ਅਸੀਂ ਸਾਡੀ ਟੀਮਾਂ ਉੱਥੇ ਪਹੁੰਚ ਗਈ ਸੀਗੀ। ਐਂਡ ਟੀਮਾਂ ਨੇ ਪੂਰਾ ਚੈੱਕ ਕੀਤਾ ਸਾਡੇ ਐਸਪੀ ਸਾਹਿਬਾਨ ਡੀਐਸਪੀ ਸਾਹਿਬਾਨ ਸਾਰੇ ਮੌਕੇ ਤੇ ਸੀ ਇਮੀਡੀਟਲੀ ਜੇ ਸਟਡੀ ਹੈਗੀ ਡੀਐਸਪੀ ਡੀਐਸਪੀ ਈ ਅਤੇ ਜਿਹੜਾ ਹੈਗਾ ਡੀਐਸਪੀ ਕਲਾਨੋ ਦੇ ਨਾਲ ਨਾਲ ਸਾਡੀ ਜਿਹੜੀ ਸਪੈਸ਼ਲ ਕਾਂਡ ਦੀ ਟੀਮ ਹੈ ਸਪੈਸ਼ਲ ਟੀਮ ਹੈ ਸੀਆਈਏ ਐਂਡ ਕਲਾਨੋ ਥਾਣੇ ਦੀ ਟੀਮ ਹੈ ਇਹਨਾਂ ਦੀ ਅਸੀਂ ਵਕ ਵਕ ਟੀਮਾਂ ਬਣਾਈਆਂ ਹੈ ਜੀ ਐਂਡ ਅਸੀਂ ਇਹਦੇ ਤੇ ਕੇਸ ਤੇ ਕੰਮ ਕੀਤਾ ਸੀ ਤੋ ਅਸੀਂ ਬੜੀ ਛੇਤੀ ਜਿਹੜਾ ਹੈਗਾ ਜਿਹੜੇ ਫਾਇਰ ਕਰਨ ਵਾਲੇ ਜਿਹੜੇ ਦੋ ਇੱਕ ਮੁੰਡਾ ਸੀਗਾ ਦੋ ਮੁੰਡੇ ਜਿਹੜੇ ਹੈਗੇ ਸ਼ਰਗੀਤ ਸਾਭੀ ਅਤੇ ਲੌਕਪੀਤ ਲੌਕ ਆ ਇੱਕ ਇਲਾ ਲਾਂਚਿੰਗ ਦਾ ਰਹਿਣ ਵਾਲਾ ਹੈਗਾ ਦੂਸਰਾ ਢੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਅਸੀਂ ਦੋਨੋਂ ਗ੍ਰਾਸਟਾਰ ਕਰਦੇ ਹਾਂ ਇਹਨਾਂ ਤੋਂ ਇੱਕ 30 ਬੋਲ ਦਾ ਪਿਸਟਲ ਇੱਕ 23 ਬੋਲ ਦਾ ਪਿਸਟਲ ਅਲੋਂਗ ਵਿਦ 8 ਜਿੰਦਾ ਜਿਹੜੇ ਕਾਤੂਸ਼ੇ ਦੇ ਰਾਉਂਡ ਹੈ ਉਹ ਅਸੀਂ ਹੈ ਬਰਾਮਦ ਕੀਤੇ ਹੈਗੇ ਤੋ ਅਸੀਂ ਜਿਹੜਾ ਹੈਗਾ ਐ ਸਾਰਿਆਂ ਨੂੰ ਅਸੀਂ ਜਦੋਂ ਚੈੱਕ ਕੀਤਾ ਹੈਗਾ ਅਸੀਂ ਇਹਨਾਂ ਨੂੰ ਕੁਝ-ਕੁਝ ਵੀ ਕੀਤੀ ਹੈਗੀ ਤਾਂ ਸਾਨੂੰ ਪਾਇਆ ਕਿ ਵੀ ਇਹਨਾਂ ਨੇ ਜਿਹੜੀ ਹੈਗੀ ਇੱਕ ਉਹਦੇ ਹੀ ਜਸਟ ਬਾਦ ਜਿਹੜੀ ਹੈਗੀ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗੇ ਉਹਦੇ ਜਸਟ ਬਾਦ ਜਿਹੜਾ ਹੈ ਇਹਨਾਂ ਨੇ ਪਿੰਡ 달ਮ ਜਿਹੜਾ ਹੈਗਾ ਜ਼ਿਲ੍ਹਾ ਡੇਰੋ ਰਬਾਣਾਨਕ ਜਿਹੜਾ ਹੈਗਾ ਜ਼ਿਲ੍ਹਾ ਬਟਾਲਾ ਪ੍ਰੀ ਡਿਸਟ੍ਰਿਕਟ ਮਟਾਲਾ ਦੇ ਵਿਖੇ ਇੱਕ ਵਾਰਦਾਤ ਇਹਨਾਂ ਨੇ ਕੀਤੀ ਸੀਗੀ ਜਿੱਥੇ ਇਹਨਾਂ ਨੇ ਇੱਕ ਡਾਕਟਰ ਜਿਹੜਾ ਹੈਗਾ ਇੱਕ ਲੋਕਲ ਜਿਹੜਾ ਆਰਐਮਪੀ ਡਾਕਟਰ ਜਿਹੜਾ ਇੱਥੇ ਜਿਨ੍ਹਾਂ ਦੀ ਮੈਡੀਕਲ ਸ਼ੋਪ ਸੀ ਉੱਥੇ ਕਾਰਜ ਕੀਤਾ ਸੀ ਐਂਡ ਉਹਨਾਂ ਦੇ ਹੱਥ ਦੇ ਵਿੱਚ ਵੀ ਗੋਲੀ ਲੱਗੀ ਸੀਗੀ ਤੋਂ ਉਹਨਾਂ ਦੇ ਜਾਣ ਲਿਵਾ ਅਮਲਾ ਵੀ ਇਹਨਾਂ ਨੇ ਕੀਤਾ ਸੀਗਾ ਇਹ ਦੋਨੋਂ ਸੀ ਅਸੀਂ ਦੋਰੇ ਦੋਨੋਂ ਕੇਸਿਸ ਹੈਗੇ ਅਸੀਂ ਬਨੋ ਕੇਸਿਸ ਜਿਹੜੇ ਹੈਗੇ ਇਹਦੇ 'ਚ ਅਸੀਂ ਕੇਸ ਕਰ ਜਿਹੜਾ ਹੈਗੇ ਕਰ ਲਿਆ ਸਰ ਨਫਰ ਦੀ ਗੋਲੀ ਲਾਣਾ ਜਿਹ ਮੈਡੀਕਲ ਸਟੋਰ ਹੈ ਦੋਨੋਂ ਸੇਮ ਪਰਸਨ ਤੇ ਕੁਝ ਆ ਦੋ ਪ੍ਰਾਇਮਰ ਫਸਾਈ ਪਾਇਆ ਗਿਆ ਹੈ ਕਿ ਜਿਹੜਾ ਲਾਪਤੀਤ ਜੈ ਸਮਜੀਤ ਹੈ ਸਭ ਇਹਨਾਂ ਦੋਨਾਂ ਹੀ ਦੋਨਾਂ ਦਾ ਹੀ ਇਨਵੋਲਵਮੈਂਟ ਇਨ ਦੋਨਾਂ ਇਨਸੀਡੈਂਟ ਦੇ ਵਿੱਚ ਮੈਡੀਕਲ ਮੈਡੀਕਲ ਸਟੋਰ ਵਾਲੇ ਤੇ ਜਿਹੜਾ ਜਿਹੜਾ ਪਹਿਮ ਸਹੀ ਅਭੀ ਤੱਕ ਸਮਝ ਆਇਆ ਹੈ ਕਿ ਉਹਦੇ ਤੋਂ ਇਹਨਾਂ ਨੇ ਰੋਕਤੀ ਹੋਣੀ ਸੀ ਤੋ ਉਹਦੇ 50 ਲੱਖ ਦੇ ਅਰਾਊਂਡ ਜਿਹੜਾ ਹੈ ਕਿ 50 ਦੀ ਡਿਮਾਂਡ 50 ਸੀ ਐਂਡ ਜਿਹੜਾ ਦੂਸਰਾ ਜਿਹੜਾ ਇਨਸੀਡੈਂਟ ਹੈਗਾ ਉਹ ਉਹ ਉਹਦਾ ਅਸੀਂ ਮੋਟਿਵ ਜਿਹੜਾ ਹੈਗਾ ਫਟਾਕਾ ਹੋਵੇਗਾ ਬਾਕੀ ਸਾਡਾ ਬਟਾਰਾ ਪੁਲਿਸ ਨਾਲ ਵੀ ਤਾਲਮੇਲ ਹੈਗਾ ਕਿ ਅਸੀਂ ਉਹ ਵੀ ਚੈੱਕ ਕਰਦੇ ਹਾਂ ਜਿਹੜਾ ਇਹਦੇ ਨਾਮ ਨਾਲ ਜਿਹੜੇ ਆ ਜਿਹੜਾ ਹੈਗਾ ਅਮ੍ਰਿਤ ਦੱਲ ਨਾਮ ਦਾ ਇੱਕ ਵਿਅਕਤੀ ਹੈਗਾ ਜਿਹੜਾ ਹਿਊਸ ਬੈਠਾ ਹੈਗਾ ਉਹਦੇ ਕਹਿੰਦੇ ਕੀਤੀ ਹੋਈ ਹੈ ਅਸੀਂ ਉਹ ਵੀ ਜਿਹੜਾ ਹੈਗਾ ਫਹਿਮਾ ਸਹੀ ਉਹਦਾ ਵੀ ਉਹ ਅਸੀਂ ਸਟੈਬਲਿਸ਼ ਕਰੇਗੇ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਐਜ ਆਫ ਨੂੰ 19 ਫਸਟ ਇੰਸੀਡੈਂਟ ਤੇ ਸ਼ਾਮਿਲ ਹੈਗੇ ਇਸ ਤੋਂ ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਉਮਰ ਕਿੰਨੀ ਕੁ ਸਾਲ ਦੀ ਹੈ ਉਮਰ 20 ਤੋਂ 25 ਸਾਲ ਦੇ ਵਿੱਚ ਹੈ ਜੀ ਸਰ ਇਹਨਾਂ ਨੇ ਪਹਿਲਾਂ ਵੀ ਕੋਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਿੱਦਾਂ ਪਹਿਲਾਂ ਵੀ ਜਿੱਦਾਂ ਕੋਈ ਇਨਸੀਡੈਂਟ ਹੋਇਆ ਕੋਈ ਨਹੀਂ ਵੀ ਐਜ ਆਫ ਨੂੰ ਤੋਂ ਜਿਹੜਾ ਹੈਗਾ ਟਾਈਮ ਆਫ ਹਸਾਈ ਤੋਂ ਸਾਨੂੰ ਆਹੀ ਦੋ ਇਨਸੀਡੈਂਟ ਲੱਭੇ ਹੈਗੇ ਬਾਕੀ ਸੇ ਨੂੰ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦੇ ਵੱਲੋਂ ਕੋਈ ਜਿਹੜੀ ਵਾਰਦਾਤ ਪੰਜਾਬ ਦਿੱਤੀ ਗਈ ਨਹੀਂ ਦਿੱਤੀ ਗਈ ਜਾਂ ਕਿਸੇ ਵਾਰਦਾਤ ਦੇ ਵਿੱਚ ਸਪੋਰਟ ਦਿੱਤਾ ਨਹੀਂ ਦਿੱਤਾ ਉਹ ਸਾਰੇ ਅਸੀਂ ਜਿਹੜਾ ਪਹਿਲੂ ਹੈ ਉਹਨਾਂ ਤੇ ਜਿਹੜੇ ਹੈਗੇ ਅਸੀਂ ਕੰਮ ਕਰੇਗੇ ਅਸੀਂ ਬੜੇ ਹੀ ਕੋਲ ਟਾਈਮ ਦੇ ਵਿੱਚ ਜਿਹੜਾ ਹੈਗਾ ਦੋ ਜਿਹੜੀ ਹੈਗੀ ਫਾਇਰਿੰਗ ਦੀ ਜਿਹੜੀ ਵਾਰਦਾਤ ਹੈ ਉਹਨੂੰ ਬੜੀ ਜਿਹਨੂੰ ਕਹਿੰਦੇ ਹੈਗੇ ਪ੍ਰੋਫੈਸ਼ਨਲ ਤਰੀਕੇ ਨਾਲ ਜਿਹੜਾ ਹੈਗਾ ਅਸ਼ਿਟੇਸ਼ ਜਿਹੜਾ ਹੈਗਾ ਦੋਈਏਕ ਦਾ ਇਹ ਤੋਂ ਵੱਧ ਵੀ ਹੋ ਸਕਦੇ ਆ ਦੇਖੋ ਉਹ ਤੋਂ ਇਨਵੈਸਟੀਗੇਸ਼ਨ ਦੇ ਉਪਰ ਆਏਗਾ ਕਿ ਕੀ ਕੀ ਹੈਗਾ ਐਟ ਦਿਸ ਪੁਆਇੰਟ ਆਫ ਟਾਈਮ ਅਸੀਂ ਇਹਦੇ ਚ ਕਮੈਂਟ ਨਹੀਂ ਕਰ ਸਕਦੇ ਕਿ ਇਨਵੈਸਟੀਗੇਸ਼ਨ ਇੱਕ ਹੈ ਕਿ ਉਹ ਉਹ ਬੜਾ ਹੀ ਡਾਇਨਾਮਿਕ ਹੈ ਕਿ ਅਸੀਂ ਇਹਦੇ ਚ ਕਿਹੜੀ ਕਿਹੜੀ ਲੀਡਰ ਨਿਕਲਦੀ ਹੈ ਹੈ ਉਹ ਉਹਦੇ ਚ ਡਿਪੈਂਡ ਕਰੋ ਜਿਹੜਾ ਵਿਦੇਸ਼ ਬੈਠਾ ਲੜਕਾ ਉਹਦੇ ਸਮਰੱਥ ਚ ਕਲੋਂਦੇ ਹੈਗੇ ਨੇ ਜੀ ਉਹ ਸਾਰੀ ਜੀ ਇਨਵੈਸਟੀਗੇਸ਼ਨ ਦਾ ਸਬਜੈਕਟ ਸਰ ਕਰਦੇ ਆ ਜਾਂ ਕੋਈ ਕਰਨ ਕਰਦੇ ਨਹੀਂ ਜੀ ਨਹੀਂ ਇਹ ਜੋ ਸਨ ਆਉਟ ਹੋ ਇਹਨਾਂ ਦਾ ਪੜਾਈ ਨਾਲ ਕੋਈ ਰਿਲੇਸ਼ਨ ਨਹੀਂ ਵੈਪਨ ਸਰ ਇੰਡੀਅਨ ਹੀ ਹੈ ਜਾਂ ਤਦ ਕੋ ਉਹ ਸਾਰੇ ਅਸੀਂ ਚੈੱਕ ਕਰਵੇ ਕਿ ਵੈਪਨ ਕਿੱਥੋਂ ਆਏ ਇਹਨਾਂ ਨੂੰ ਕੌਣ ਸਪਲਾਈ ਕੀਤੀ ਉਹ ਸਾਰਾ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ ਜਿਹੜੇ ਕਿੰਨੇ ਕਿੰਨੇ ਕੀ ਕੀ ਕੀਤਾ ਰਿਹਾ ਸੀ ਥੈਂਕ ਯੂ